ਜਿਹੜਾ ਨੰਬਰ ਇਹ ਹਾਈਐਸਟ ਆ, 2021 ਤੋਂ ਬਾਅਦ ਕਦੇ ਇੰਨੇ ਹੋਏ ਨਹੀਂ ਕਿ ਬੇਰੁਜ਼ਗਾਰੀ ਭੱਤਾ ਲੈਣ ਵਾਲੇ ਲੋਕਾਂ ਦੀ ਗਿਣਤੀ ਵਧੀ ਹੋਵੇ। ਸਪੈਂਡਿੰਗ ਕੱਟ ਕਰ ਦਿੱਤੇ, ਇਮੀਗ੍ਰੇਸ਼ਨ ਦੇ ਉੱਤੇ ਪਾਬੰਦੀ ਲਾ ਦਿੱਤੀ, ਰਿਸਟ੍ਰਿਕਸ਼ਨ ਲਾ ਦਿੱਤੀਆਂ। ਇਹਦੇ ਜਿਹੜੀ ਜੌਬ ਡਾਟਾ ਮੈਨੂਪਲੇਟ ਕੀਤਾ ਆ। ਉਸ ਡਰ ਤੋਂ ਲੋਕ ਜਿਹੜਾ ਪੈਸਾ ਹੁੰਦਾ ਉਹਨੂੰ ਦੱਬ ਲੈਂਦੇ ਥੋੜਾ ਜਿਹਾ। ਜਿਹੜੇ ਅਮਰੀਕਨ ਇਸ ਵੇਲੇ ਅਨਅੰਪਲੋਇਮੈਂਟ ਬੈਨੀਫਿਟ ਲੈ ਰਹੇ ਆ, ਬੇਰੁਜ਼ਗਾਰੀ ਭੱਤਾ ਲੈ ਰਹੇ ਆ, ਜਾਣੀ ਜਿਨ੍ਹਾਂ ਕੋਲ ਇਸ ਵੇਲੇ ਨੌਕਰੀ ਹੈ ਨਹੀਂ, ਉਹਨਾਂ ਦਾ ਨੰਬਰ ਬਹੁਤ ਉੱਤੇ ਚਲੇ ਗਿਆ, 1.97 ਮਿਲੀਅਨ, 20 ਲੱਖ ਦੇ ਨੇੜੇ ਜਿਹੜਾ ਨੰਬਰ ਇਹ ਹਾਈਐਸਟ ਆ। 2021 ਤੋਂ ਬਾਅਦ ਕਦੇ ਇੰਨੇ ਹੋਏ ਨਹੀਂ ਕਿ ਬੇਰੁਜ਼ਗਾਰੀ ਭੱਤਾ ਲੈਣ ਵਾਲੇ ਲੋਕਾਂ ਦੀ ਗਿਣਤੀ ਵਧੀ ਹੋਵੇ। ਜਿਹੜੇ ਨਵੇਂ ਅਨਅੰਪਲੋਇਡ ਕਲੇਮਸ ਆ, ਉਹ ਹਜੇ ਵੀ ਲੋ ਆ, ਪਰ ਜ਼ਿਆਦਾ ਲੋਕ ਸਟਰਗਲ ਕਰ ਰਹੇ ਆ ਕਿ ਨਵੀਆਂ ਜੌਬਸ ਜਿਹੜੀਆਂ ਆ ਉਹ ਮਿਲ ਸਕਣ ਜਿਹੜੇ ਕਿ ਅਨਅੰਪਲੋਇਡ ਨੇ ਇਸ ਵੇਲੇ। ਸੋ ਇੱਕ ਵੱਖਰੀ ਹਾਲਤ ਆ। ਹਾਇਰਿੰਗ ਇਸ ਵੇਲੇ ਬਹੁਤ ਸਲੋ ਆ, ਹਾਇਰਿੰਗ ਹੋ ਨਹੀਂ ਰਹੀ, ਨੌਕਰੀਆਂ ਮਿਲ ਨਹੀਂ ਰਹੀਆਂ ਔਰ ਡੈਕੇਡ ਤੋਂ ਬਾਅਦ, ਮਤਲਬ ਪੈਂਡੈਮਿਕ ਨੂੰ ਕੱਢ ਲਓ, ਉਹਦੇ ਤੋਂ ਬਾਅਦ ਸਭ ਤੋਂ ਸਲੋ ਆ ਇਹ। ਲੋਕਾਂ ਨੂੰ ਵਾਪਸ ਕੰਮ ਦੇ ਉੱਤੇ ਜਾਣ ਦੇ ਲਈ ਜਾਂ ਕੋਈ ਨਵੀਂ ਨੌਕਰੀ ਦੇ ਲਈ ਜਾਣ ਦੇ ਲਈ ਵੱਡੀ ਦਿੱਕਤ ਆ ਰਹੀ ਹੈ। ਜਿਹੜੇ ਇਕਨੋਮਿਸਟ ਨੇ ਉਹ ਇਹ ਕਹਿੰਦੇ ਆ ਕਿ ਇਹ ਸਾਰਾ ਕੁਝ ਟਰੰਪ ਐਡਮਿਨਿਸਟ੍ਰੇਸ਼ਨ ਦੀ ਪਾਲਿਸੀਜ਼ ਦੇ ਨਾਲ ਜੁੜਿਆ ਆ। ਟਰੰਪ ਐਡਮਿਨਿਸਟ੍ਰੇਸ਼ਨ ਦੀਆਂ ਪਾਲਿਸੀਜ਼ ਕੀ ਹੈ? ਟੈਰਿਫ ਲਾ ਦਿੱਤੇ, ਸਪੈਂਡਿੰਗ ਕੱਟ ਕਰ ਦਿੱਤੇ, ਇਮੀਗ੍ਰੇਸ਼ਨ ਦੇ ਉੱਤੇ ਪਾਬੰਦੀ ਲਾ ਦਿੱਤੀ, ਰਿਸਟ੍ਰਿਕਸ਼ਨ ਲਾ ਦਿੱਤੀਆਂ। ਨਵੇਂ ਟੈਰਿਫਸ ਦੇ ਨਾਲ ਜਿਹੜੇ ਕਈ ਦਰਜਨਾਂ ਦੇਸ਼ ਨੇ ਉਹਨਾਂ ਦੇ ਉੱਤੇ ਅਸਰ ਪਿਆ। ਉਹ ਕੀ ਕਰਨਗੇ? ਆਪਣੇ ਬਿਜ਼ਨਸ ਦੀ ਕਾਸਟ ਜਿਹੜੇ ਆ ਉਹ ਵਧਾ ਦੇਣਗੇ ਤੇ ਕੁਦਰਤੀ ਆ ਵੀ ਹਾਇਰਿੰਗ ਘਟ ਜਾਊਗੀ। ਫੈਡਰਲ ਸਰਕਾਰ ਜੌਬ ਕੱਟ ਕਰ ਰਹੀ ਹੈ ਕਿਉਂਕਿ ਉਹਨਾਂ ਨੇ ਕਿਹਾ ਸੀ ਵੀ ਅਸੀਂ ਤੇ ਪਹਿਲੇ ਹੀ ਬੰਦੇ ਕੱਢਣੇ ਆ। ਡਾਟਾ ਜਿਹੜਾ ਦੱਸਦਾ ਹੈ ਕਿ 2,58,000 ਘੱਟ ਨੌਕਰੀਆਂ ਇਸ ਵੇਲੇ ਮਈ ਤੇ ਜੂਨ ਦੇ ਵਿੱਚ ਐਡਡ ਹੋਈਆਂ, ਜੁੜੀਆਂ, ਜੇ ਉਹਨੂੰ ਪਿਛਲੇ ਦੇ ਮੁਕਾਬਲੇ ਕੀਤਾ ਜਾਵੇ। ਅਨਅੰਪਲੋਇਮੈਂਟ 4.2% ਦੇ ਉੱਤੇ ਆ, ਹਾਲਾਂਕਿ ਇੰਨੀ ਜ਼ਿਆਦਾ ਨਹੀਂ, ਰਿਲੇਟਿਵਲੀ ਲੋ ਆ, ਪਰ ਫਿਰ ਵੀ ਜਿਹੜੀ ਜੌਬਸ ਨਹੀਂ ਮਿਲ ਰਹੀਆਂ। ਪ੍ਰੈਜ਼ੀਡੈਂਟ ਟਰੰਪ ਜਿਹੜੇ ਨੇ ਉਹਨਾਂ ਨੇ ਇਹਨੂੰ ਰਿਐਕਟ ਕੀਤਾ ਆ, ਜਿਹੜਾ ਆਪਾਂ Head of Bureau of Labour Statistics ਦੱਸਿਆ ਇਹ ਕਿ ਇਹਦੇ ਜਿਹੜੀ ਜੌਬ ਡਾਟਾ ਮੈਨੂਪਲੇਟ ਕੀਤਾ ਆ, ਵੀ ਪਹਿਲਾਂ ਹੋਰ ਤਰ੍ਹਾਂ ਦੱਸ ਦਿੱਤੀਆਂ ਤੇ ਹੁਣ ਜਿਹੜੀਆਂ ਇਹ ਹੋਰ ਤਰ੍ਹਾਂ ਦੱਸਦੀਆਂ। ਬਹੁਤ ਸਾਰੇ ਜਿਹੜੇ EMPLOYERS ਆ ਉਹ ਰੋਕ ਰਹੇ ਆ ਕਾਮਿਆਂ ਨੂੰ, ਕਿਉਂਕਿ ਹੁਣ ਖਰਚੇ ਵਧਣਗੇ ਤਾਂ ਉਹਨਾਂ ਨੇ ਕੱਟ ਕਰਨੇ ਆ ਕਿਸੇ ਪਾਸਿਓਂ। ਸਭ ਤੋਂ ਵੱਡੀ ਗੱਲ, ਜਦੋਂ ਆਰਥਿਕ ਅਨਿਸ਼ਚਿਤਤਾ ਫੈਲਦੀ ਹੈ, ਜਦੋਂ ਸਾਨੂੰ ਇਹ ਨਹੀਂ ਪਤਾ ਕੱਲ੍ਹ ਨੂੰ ਦੇਸ਼ ਦੇ ਵਿੱਚ ਹੋਣਾ ਕੀ ਹੈ, ਭਾਵੇਂ ਚੰਗਾ ਹੋਣਾ ਹੋਵੇ, ਪਰ ਡੋਨਲਡ ਟਰੰਪ ਨੇ ਜਿਸ ਤਰ੍ਹਾਂ ਆਪਣੀਆਂ ਆਰਥਿਕ ਨੀਤੀਆਂ ਬਦਲੀਆਂ ਆ America ਦੇ ਵਿੱਚ, ਉਹਨਾਂ ਸਾਰੀਆਂ ਆਰਥਿਕ ਨੀਤੀਆਂ ਦੇ ਬਦਲਣ ਦੇ ਨਾਲ ਜਿਹੜਾ ਇੱਕ ਅਨਸਰਟਨਟੀ ਪੈਦਾ ਹੋ ਗਈ, ਅਨਿਸ਼ਚਿਤਤਾ ਪੈਦਾ ਹੋ ਗਈ, ਲੋਕਾਂ ਨੂੰ ਪਤਾ ਨਹੀਂ ਵੀ ਕੱਲ੍ਹ ਨੂੰ ਕੀ ਹੋਣਾ ਤੇ ਕੀ ਨਹੀਂ ਹੋਣਾ। ਉਸ ਡਰ ਤੋਂ ਲੋਕ ਜਿਹੜਾ ਪੈਸਾ ਹੁੰਦਾ ਉਹਨੂੰ ਦੱਬ ਲੈਂਦੇ ਥੋੜਾ ਜਿਹਾ, ਖਰਚਦੇ ਨਹੀਂ, ਵੀ ਹੋ ਸਕਦਾ ਕੱਲ੍ਹ ਨੂੰ ਸਮਾਂ ਮਾੜਾ ਆ ਜੇ, ਕਿਸੇ ਨੇ ਕੋਈ ਪ੍ਰੋਜੈਕਟ ਸ਼ੁਰੂ ਕਰਨਾ, ਕਿਸੇ ਨੇ ਕੋਈ ਬਿਜ਼ਨਸ ਸ਼ੁਰੂ ਕਰਨਾ, ਕਿਸੇ ਨੇ ਕੋਈ ਕੰਮ ਕਰਨਾ, ਕਿਸੇ ਨੇ ਰਿਸਕ ਲੈਣਾ, ਥੋੜਾ ਜਿਹਾ ਲੋਨ ਜ਼ਿਆਦਾ ਲੈ ਕੇ ਕਰਨਾ, ਉਹ ਸਾਰਾ ਕੁਝ ਲੋਕਾਂ ਨੇ ਹੋਲਡ ਕਰ ਲਿਆ, ਲੋਕਾਂ ਨੇ ਜਾਂ ਵੱਡੀਆਂ ਕੰਪਨੀਆਂ ਨੇ ਵੀ। ਦੂਜਾ, ਕਿਉਂਕਿ ਟੈਰਿਫ ਦੇ ਨਾਲ ਖਰਚੇ ਵਧਣਗੇ, ਤੁਸੀਂ ਟੈਰਿਫ ਲਾਓਗੇ, ਖਰਚੇ ਤਾਂ ਵਧਣਗੇ, ਬਿਜ਼ਨਸ ਤੇ ਵੀ ਬੋਝ ਪਊਗਾ। ਉਹ ਖਰਚੇ ਘਟਾਉਣ ਦੇ ਲਈ ਕਿਤੇ ਨਾ ਕਿਤੇ ਜੌਬ ਕੱਟ ਕਰੂਗਾ। ਜੌਬ ਕੱਟ ਨਹੀਂ ਵੀ ਕਰੂਗਾ ਤੇ ਜਿੱਥੇ ਉਹਨੇ ਹਾਇਰ ਕਰਨੇ ਆ, ਉੱਥੇ ਉਹ ਥੋੜਾ ਜਿਹਾ ਰੋਕ ਲੈਣਗੇ ਇਸ ਚੀਜ਼ ਨੂੰ। ਸੋ ਇਹ ਮਾਮਲਾ ਜਿਹੜਾ ਇਸ ਵੇਲੇ ਇਹਦੇ ਕਰਕੇ 20 ਲੱਖ ਦੇ ਕਰੀਬ ਜਿਹੜੇ ਅਨਐਮਪਲੋਇਮੈਂਟ ਬੈਨੀਫਿਟਸ ਆ ਇਸ ਵੇਲੇ ਲਏ ਜਾ ਰਹੇ, ਜਿਹੜੇ ਕਿ ਬਹੁਤ ਵੱਡਾ ਨੰਬਰ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।